ਬਈ ਆਹ ਮੋਟਰਸਾਈਕਲ ਆ, ਨੰਬਰ ਹੈਗਾ PB 05 AG 0181। ਤੇ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ ਪੂਰੀ ਡਿਟੇਲ 'ਚ, ਠੀਕ ਹੈ। ਇਹ ਮੋਟਰਸਾਈਕਲ ਨੂਰਪੁਰ ਨਹਿਰ ਤੇ ਖੜਾ, ਚਾਬੀ ਇਹਦੇ ਵਿੱਚ ਆ, ਐਨਕਾਂ ਦੋ ਵਿੱਚ ਆ, ਠੀਕ ਆ, ਆਰਸੀ ਹੈ ਨਹੀਂ ਗੀ ਇਹਦੀ ਵਿੱਚ। ਤੇ ਆਹ ਸਲੀਪਰਾਂ ਦਾ ਜੋੜਾ, ਠੀਕ ਆ, ਸਲੀਪਰ ਆ ਇਹ, ਉਹ ਲੋਅਰ ਆ। ਤੇ ਉਸ ਜਗ੍ਹਾ ਤੋਂ ਉਹ ਬੰਦਾ ਘਸ ਕੇ ਅੰਦਰ ਜਾ ਵੜਿਆ ਬਸ, ਵੀ ਜਾਣੀ ਕਿ ਕਹਿਣ ਦਾ ਭਾਵ ਵੀ ਉਹਨੇ ਛਾਲ ਮਾਰਤੀ, ਸੁਸਾਈਡ ਕਰ ਗਿਆ। ਪਰ ਇਹ ਨੰਬਰ ਤੁਸੀਂ ਨੋਟ ਕਰ ਲਿਓ ਮੇਰੇ ਬਾਈ, ਤੇ ਜੇ ਕਿਸੇ ਦਾ ਬੰਦਾ ਲੱਭ ਗਿਆ, ਚਲੋ ਉਹ ਤਾਂ ਬਹੁਤ ਅੱਗੋਂ ਜਾ ਕੇ ਲੱਭੂਗਾ, ਪਰ ਆਹ ਮੋਟਰਸਾਈਕਲ ਅਗਲੇ ਦੇ ਘਰੇ ਪਹੁੰਚ ਜੇ, ਕੰਮ ਆ ਜੇ, ਕਿਉਂਕਿ ਜਿਹੜਾ ਕੰਮ ਉਹਨੇ ਕਰਨਾ ਸੀ ਉਹ ਤਾਂ ਦਿੱਤਾ ਕਰ ਉਹਨੇ। ਤੇ ਚਲੋ ਆਹ ਸਾਧਨ ਤਾਂ ਨਾ ਵੇਸਟ ਹੋਵੇ, ਵੀ ਉਵੇਂ ਕਿਸੇ ਨੇ ਚੱਕ ਕੇ ਲੈ ਜਾਣਾ, ਠੀਕ। ਤੇ ਜੇ ਕਿਸੇ ਦਾ ਹੋਇਆ ਤੁਹਾਡੀ ਜਾਣਕਾਰੀ ਦੇ ਵਿੱਚ, ਤੇ ਉਹਨੂੰ ਇਹ ਦੱਸ ਦਿਓ ਵੀ ਇਹ ਜਿਹੜੀ ਫਰੀਦਕੋਟ ਰੋਡ ਤੇ, ਫਿਰੋਜ਼ਪੁਰ ਫਰੀਦਕੋਟ ਰੋਡ ਤੇ ਜਿਹੜਾ ਪੁਲ ਆਉਂਦਾ DPS ਦੇ ਕੋਲ, ਠੀਕ, ਉੱਥੋਂ ਅਗਲੀ ਪੱਟਰੀ ਤੁਰ ਕੇ ਤੇ ਤਕਰੀਬਨ ਅੱਧਾ ਕੁ ਕਿਲੋਮੀਟਰ ਅੱਗੇ ਆ ਕੇ ਮੋਟਰਸਾਈਕਲ ਖੜਾ।